ਇਹਨਾਂ ਨੇ ਕਿਹਾ ਸੀ ਸਾਨੂੰ ਧੀ ਚਾਹੀਦੀ ਹੈ, ਸਾਨੂੰ ਕੁਛ ਨਹੀਂ ਚਾਹੀਦਾ। ਉਦੋਂ ਬਾਅਦ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ ਨੇ। ਕੱਲੀ ਕੱਲੀ ਆਈਟਮ ਤੋਂ ਸ਼ੋਰੂਮ ਤੇ ਜਾ ਕੇ ਇਹਨੇ ਜੇਠ ਜਠਾਣੀ ਇਹਨਾਂ ਆਪ ਪਸੰਦ ਕਰਕੇ ਲਈ ਏ। ਸਾਡੀ ਧੀ ਨੂੰ ਇਹਨਾਂ ਨੇ ਕਿਹਾ ਵੀ ਪੇਕੇ ਗਈ ਏ, ਜਦ ਕਿ ਇਹਨਾਂ ਨੇ ਮਾਰ ਕੇ ਸਾਡੀ ਧੀ ਨਹਿਰੇ ਸੱਟ ਦਿੱਤੀ ਸੀ। 1.5 ਸਾਲ ਪਹਿਲਾਂ ਮੈਰਿਜ ਹੋਈ ਸੀ ਜੀ, ਮਤਲਬ ਚੁੰਨੀ ਚੜਾ ਕੇ ਲਿਆਏ ਸੀਗੇ ਇਹ। ਕੋਈ ਤਾਂ ਇਹਨਾਂ ਨੇ ਕਿਹਾ ਸੀ ਸਾਨੂੰ ਧੀ ਚਾਹੀਦੀ ਹੈ, ਸਾਨੂੰ ਕੁਛ ਨਹੀਂ ਚਾਹੀਦਾ। ਉਦੋਂ ਬਾਅਦ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ ਨੇ।
ਅੱਛਾ।
ਅਸੀਂ ਦਾਜ ਦਿੱਤਾ ਇਹਨਾਂ ਨੂੰ, ਕੱਲੀ ਕੱਲੀ ਆਈਟਮ ਤੋਂ ਸ਼ੋਰੂਮ ਤੇ ਜਾ ਕੇ ਇਹਨੇ ਜੇਠ ਜਠਾਣੀ ਇਹਨਾਂ ਆਪ ਪਸੰਦ ਕਰਕੇ ਲਈ ਏ। ਅਸੀਂ ਦਾਜ ਦਿੱਤਾ। ਉਦੋਂ ਬਾਅਦ ਸਾਡੀ ਕੁੜੀ ਨੂੰ ਥੋੜੇ ਜਿਹੇ ਦਿਨ ਚੜੇ ਨੇ ਤੇ ਉਹ ਬਿਮਾਰ ਹੋ ਗਈ ਹੈ। ਕੁੜੀ ਨੂੰ ਬਲੀਡਿੰਗ ਸ਼ੁਰੂ ਹੋ ਗਈ। ਇਹਨਾਂ ਨੇ ਬੱਸ ਸਟੈਂਡੋਂ ਕੱਲੀ ਕੁੜੀ ਸਾਡੀ ਚੜਾਤੀ ਏ, ਕੋਈ ਜੀ ਸਾਡੇ ਨਾਲ ਨਹੀਂ ਗਿਆ। ਸਾਡੀ ਭੈਣ ਨੇ ਆ ਕੇ ਪਟਿਆਲੇ ਰਾਜਨ ਹਸਪੀਟਲ ਦੇ ਵਿੱਚ ਜਦੋਂ ਵੇਖਿਆ ਬੱਚਾ ਨਹੀਂ ਰਹਿਣਾ, ਸਫਾਈ ਕਰਵਾਈ ਹੈ। ਕੋਈ ਜੀ ਇਹਨਾਂ ਦਾ ਆਪ ਨਹੀਂ ਅੱਪੜਿਆ, ਸਾਡੀ ਧੀ ਦੇ ਨਾਲ ਨਹੀਂ ਸਨ ਜਾਂਦੇ। ਹੁਣ ਇਹਨਾਂ ਨੇ ਸਾਡੀ ਧੀ ਨੂੰ ਦੁਬਾਰੇ ਤੰਗ ਪਰੇਸ਼ਾਨ ਸ਼ੁਰੂ ਕਰ ਦਿੱਤਾ ਸੀ ਕਰਨਾ। ਹੁਣ ਬੁਲਟ ਦੀ ਮੰਗ ਕਰਦੇ ਸਨ, ਸਾਡੀ ਧੀ ਨੂੰ ਮਾਰਦੇ ਕੁੱਟਦੇ ਸਨ। ਸਾਡੀ ਧੀ ਨੂੰ ਇਹਨਾਂ ਨੇ ਕਿਹਾ ਵੀ ਪੇਕੇ ਗਈ ਏ, ਜਦ ਕਿ ਇਹਨਾਂ ਨੇ ਮਾਰ ਕੇ ਸਾਡੀ ਧੀ ਨਹਿਰੇ ਸੱਟ ਦਿੱਤੀ ਸੀ।
ਇਹ ਕਿੰਨੇ ਕੁ ਟਾਈਮ ਤੇ ਜਿਹੜੀ ਗੱਲਬਾਤ ਚੱਲ ਰਹੀ ਸੀ?
ਇਹ 1.5 ਸਾਲ ਹੋ ਗਿਆ ਸੀ ਜੀ। 3-4 ਮਹੀਨਿਆਂ ਬਾਅਦ ਸਾਡੀ ਕੁੜੀ ਨੂੰ ਹੌਲੀ ਹੌਲੀ ਤੰਗ ਪਰੇਸ਼ਾਨ ਕਰਨ ਲੱਗ ਗਏ ਸਨ। ਸੱਸ ਕਿਸੇ ਚੀਜ਼ ਨੂੰ ਹੱਥ ਨਹੀਂ ਸੀ ਲਾਉਣ ਦਿੰਦੀ, ਤੂੰ ਨਹੀਂ ਲਿਆਈ, ਆਹ ਚੀਜ਼ ਤੇਰੀ ਨਹੀਂ, ਐਵੇਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦੇਣਾ। ਅਸੀਂ ਚਲੋ ਵੀ ਦੁਖੀ ਹੋ ਕੇ ਵੀ ਚੱਲ ਧੀ ਵਸਾਣੀ ਹੈ, ਹਰੇਕ ਚੀਜ਼ ਦਿੱਤੀ ਹੈ, ਛੱਜ ਸੋਨੇ ਦਾ ਪਾਇਆ, ਹਰੇਕ ਚੀਜ਼ ਦੀ ਮਿਲਣੀ ਕੀਤੀ ਹੈ। ਇਹ ਮੇਰਾ ਵੀਰ ਜਿਹੜਾ ਆ ਆਪ ਮੁਲਾਜ਼ਮ ਹੈ, ਜੇ ਮੁਲਾਜ਼ਮ ਨੂੰ ਇਨਸਾਫ ਨਾ ਮਿਲਿਆ ਤੇ ਮੇਰੇ ਵੀਰੋ ਕਿਹਨੂੰ ਮਿਲੇਗਾ? ਧੀਆਂ ਉੱਠ ਉੱਠ ਕੇ ਨਹੀਂ ਖਾਂਦੀਆਂ, ਧੀਆਂ ਦਾ ਹੀ ਦੁੱਖ ਮਾਰਦਾ ਹੈ। ਸਾਨੂੰ ਇਨਸਾਫ ਚਾਹੀਦਾ ਹੈ। ਇਹ ਜਨਾਨੀ ਨੂੰ ਫਾਂਸੀ ਹੋਣੀ ਚਾਹੀਦੀ ਹੈ, ਮੁੰਡੇ ਨੂੰ ਤੇ ਮਾਂ ਦਾ ਕਸੂਰ ਹੈ। ਇਹਨਾਂ ਦੋਵਾਂ ਨੇ ਕੀਤਾ ਜੋ ਵੀ ਕੀਤਾ ਵੀਰ ਮੇਰਿਆ ਹੈ। 10,000 ਰੁਪਈਆ ਸਾਡੀ ਕੁੜੀ ਦਾ ਭਰਿਆ ਸੀ ਇਹਨਾਂ ਨੇ ਯੂਨੀਵਰਸਿਟੀ ਪੇਪਰਾਂ ਦਾ। ਇੰਨੇ ਸਾਲ ਹੋ ਗਿਆ ਸੀ ਸਾਡੀ ਧੀ ਦਾ ਰਿਚਾਰਜ ਨਹੀਂ ਸੀ ਕਰਵਾਇਆ, ਉਹਨੂੰ ਮੈਸੇਜ ਨਹੀਂ ਆਇਆ। 10,000 ਦੀ ਵੀ ਇਹਨਾਂ ਨੇ ਮੰਗ ਕੀਤੀ ਹੈ, ਸਾਡੇ ਦੇ ਕੋਲ ਚੈਟ ਹੈ ਜਿਹੜੀ ਅਸੀਂ ਕੁੜੀ ਦੀ ਮਤਲਬ ਅਬੋਰਸ਼ਨ ਕਰਵਾਇਆ, ਉਹਦੇ ਵੀ ਸਾਰੇ ਪ੍ਰੂਫ ਸਾਡੇ ਕੋਲ ਨੇ। ਇਹਨਾਂ ਨੇ ਕਿਹਾ ਸੀ ਸਾਨੂੰ ਧੀ ਚਾਹੀਦੀ ਹੈ, ਸਾਨੂੰ ਕੁਛ ਨਹੀਂ ਚਾਹੀਦਾ। ਉਦੋਂ ਬਾਅਦ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ ਨੇ। ਕੱਲੀ ਕੱਲੀ ਆਈਟਮ ਤੋਂ ਸ਼ੋਰੂਮ ਤੇ ਜਾ ਕੇ ਇਹਨੇ ਜੇਠ ਜਠਾਣੀ ਇਹਨਾਂ ਆਪ ਪਸੰਦ ਕਰਕੇ ਲਈ ਏ। ਸਾਡੀ ਧੀ ਨੂੰ ਇਹਨਾਂ ਨੇ ਕਿਹਾ ਵੀ ਪੇਕੇ ਗਈ ਏ, ਜਦ ਕਿ ਇਹਨਾਂ ਨੇ ਮਾਰ ਕੇ ਸਾਡੀ ਧੀ ਨਹਿਰੇ ਸੱਟ ਦਿੱਤੀ ਸੀ। 1.5 ਸਾਲ ਪਹਿਲਾਂ ਮੈਰਿਜ ਹੋਈ ਸੀ ਜੀ, ਮਤਲਬ ਚੁੰਨੀ ਚੜਾ ਕੇ ਲਿਆਏ ਸੀਗੇ ਇਹ। ਕੋਈ ਤਾਂ ਇਹਨਾਂ ਨੇ ਕਿਹਾ ਸੀ ਸਾਨੂੰ ਧੀ ਚਾਹੀਦੀ ਹੈ, ਸਾਨੂੰ ਕੁਛ ਨਹੀਂ ਚਾਹੀਦਾ। ਉਦੋਂ ਬਾਅਦ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ ਨੇ।
ਅੱਛਾ।
ਅਸੀਂ ਦਾਜ ਦਿੱਤਾ ਇਹਨਾਂ ਨੂੰ, ਕੱਲੀ ਕੱਲੀ ਆਈਟਮ ਤੋਂ ਸ਼ੋਰੂਮ ਤੇ ਜਾ ਕੇ ਇਹਨੇ ਜੇਠ ਜਠਾਣੀ ਇਹਨਾਂ ਆਪ ਪਸੰਦ ਕਰਕੇ ਲਈ ਏ। ਅਸੀਂ ਦਾਜ ਦਿੱਤਾ। ਉਦੋਂ ਬਾਅਦ ਸਾਡੀ ਕੁੜੀ ਨੂੰ ਥੋੜੇ ਜਿਹੇ ਦਿਨ ਚੜੇ ਨੇ ਤੇ ਉਹ ਬਿਮਾਰ ਹੋ ਗਈ ਏ, ਕੁੜੀ ਨੂੰ ਬਲੀਡਿੰਗ ਸ਼ੁਰੂ ਹੋ ਗਈ। ਇਹਨਾਂ ਨੇ ਬੱਸ ਸਟੈਂਡੋਂ ਕੱਲੀ ਕੁੜੀ ਸਾਡੀ ਚੜਾਤੀ ਏ, ਕੋਈ ਜੀ ਸਾਡੇ ਨਾਲ ਨਹੀਂ ਗਿਆ। ਸਾਡੀ ਭੈਣ ਨੇ ਆ ਕੇ ਪਟਿਆਲੇ ਰਾਜਨ ਹਸਪੀਟਲ ਦੇ ਵਿੱਚ ਜਦੋਂ ਵੇਖਿਆ ਬੱਚਾ ਨਹੀਂ ਰਹਿਣਾ, ਸਫਾਈ ਕਰਵਾਈ ਏ। ਕੋਈ ਜੀ ਇਹਨਾਂ ਦਾ ਆਪ ਨਹੀਂ ਅੱਪੜਿਆ, ਸਾਡੀ ਧੀ ਦੇ ਨਾਲ ਨਹੀਂ ਸਨ ਜਾਂਦੇ। ਹੁਣ ਇਹਨਾਂ ਨੇ ਸਾਡੀ ਧੀ ਨੂੰ ਦੁਬਾਰੇ ਤੰਗ ਪਰੇਸ਼ਾਨ ਸ਼ੁਰੂ ਕਰ ਦਿੱਤਾ ਸੀ ਕਰਨਾ। ਹੁਣ ਬੁਲਟ ਦੀ ਮੰਗ ਕਰਦੇ ਸਨ, ਸਾਡੀ ਧੀ ਨੂੰ ਮਾਰਦੇ ਕੁੱਟਦੇ ਸਨ। ਸਾਡੀ ਧੀ ਨੂੰ ਇਹਨਾਂ ਨੇ ਕਿਹਾ ਵੀ ਪੇਕੇ ਗਈ ਏ, ਜਦ ਕਿ ਇਹਨਾਂ ਨੇ ਮਾਰ ਕੇ ਸਾਡੀ ਧੀ ਨਹਿਰੇ ਸੱਟ ਦਿੱਤੀ ਸੀ।
ਇਹ ਕਿੰਨੇ ਕੁ ਟਾਈਮ ਤੇ ਜਿਹੜੀ ਗੱਲਬਾਤ ਚੱਲ ਰਹੀ ਸੀ?
ਇਹ 1.5 ਸਾਲ ਹੋ ਗਿਆ ਸੀ ਜੀ। 4 3-4 ਮਹੀਨਿਆਂ ਬਾਅਦ ਸਾਡੀ ਕੁੜੀ ਨੂੰ ਹੌਲੀ ਹੌਲੀ ਤੰਗ ਪਰੇਸ਼ਾਨ ਕਰਨ ਲੱਗ ਗਏ ਸਨ। ਸੱਸ ਕਿਸੇ ਚੀਜ਼ ਨੂੰ ਹੱਥ ਨਹੀਂ ਸੀ ਲਾਉਣ ਦਿੰਦੀ, ਤੂੰ ਨਹੀਂ ਲਿਆਈ, ਆਹ ਚੀਜ਼ ਤੇਰੀ ਨਹੀਂ, ਐਵੇਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦੇਣਾ। ਅਸੀਂ ਚਲੋ ਵੀ ਦੁਖੀ ਹੋ ਕੇ ਵੀ ਚੱਲ ਧੀ ਵਸਾਣੀ ਹੈ, ਹਰੇਕ ਚੀਜ਼ ਦਿੱਤੀ ਹੈ, ਛੱਜ ਸਿਓਨੇ ਦਾ ਪਾਇਆ, ਹਰੇਕ ਚੀਜ਼ ਦੀ ਮਿਲਣੀ ਕੀਤੀ ਹੈ। ਇਹ ਮੇਰਾ ਵੀਰ ਜਿਹੜਾ ਆ ਆਪ ਮੁਲਾਜ਼ਮ ਹੈ, ਜੇ ਮੁਲਾਜ਼ਮ ਨੂੰ ਇਨਸਾਫ ਨਾ ਮਿਲਿਆ ਤੇ ਮੇਰੇ ਵੀਰੋ ਕਿਹਨੂੰ ਮਿਲੇਗਾ? ਧੀਆਂ ਉੱਠ ਉੱਠ ਕੇ ਨਹੀਂ ਖਾਂਦੀਆਂ, ਧੀਆਂ ਦਾ ਹੀ ਦੁੱਖ ਮਾਰਦਾ ਹੈ। ਸਾਨੂੰ ਇਨਸਾਫ ਚਾਹੀਦਾ ਹੈ। ਇਹ ਜਨਾਨੀ ਨੂੰ ਫਾਂਸੀ ਹੋਣੀ ਚਾਹੀਦੀ ਹੈ, ਮੁੰਡੇ ਨੂੰ ਤੇ ਮਾਂ ਦਾ ਕਸੂਰ ਹੈ। ਇਹਨਾਂ ਦੋਵਾਂ ਨੇ ਕੀਤਾ ਜੋ ਵੀ ਕੀਤਾ ਵੀਰ ਮੇਰਿਆ ਹੈ। 10,000 ਰੁਪਈਆ ਸਾਡੀ ਕੁੜੀ ਦਾ ਭਰਿਆ ਸੀ ਇਹਨਾਂ ਨੇ ਯੂਨੀਵਰਸਿਟੀ ਪੇਪਰਾਂ ਦਾ। ਇੰਨੇ ਸਾਲ ਹੋ ਗਿਆ ਸੀ ਸਾਡੀ ਧੀ ਦਾ ਰਿਚਾਰਜ ਨਹੀਂ ਸੀ ਕਰਵਾਇਆ, ਉਹਨੂੰ ਮੈਸੇਜ ਨਹੀਂ ਆਇਆ। 10,000 ਦੀ ਵੀ ਇਹਨਾਂ ਨੇ ਮੰਗ ਕੀਤੀ ਹੈ। ਸਾਡੇ ਦੇ ਕੋਲ ਚੈਟ ਹੈ ਜਿਹੜੀ ਅਸੀਂ ਕੁੜੀ ਦੀ ਮਤਲਬ ਅਬੋਰਸ਼ਨ ਕਰਵਾਇਆ, ਉਹਦੇ ਵੀ ਸਾਰੇ ਪ੍ਰੂਫ ਸਾਡੇ ਕੋਲ ਨੇ।